ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੁਣ ਗੁਰੂ ਗੋਬਿੰਦ ਸਿੰਘ ਜੀ ਦੇ ਕਾਫਲੇ ਦੇ ਪਿੱਛੇ ਸਨ ਬਾਬਾ ਅਜੀਤ ਸਿੰਘ ਜੀ। ਬਾਬਾ ਅਜੀਤ ਸਿੰਘ ਜੀ ਤੁਰਕਾਂ ਤੇ ਪਹਾੜੀਆਂ ਦਾ ਇੱਦਾਂ ਡਟ ਕੇ ਮੁਕਾਬਲਾ ਕਰਦੇ ਹਨ ਜਿਵੇਂ ਕੋਈ ਸਾਹਮਣੇ ਚਟਾਨ ਖੜ੍ਹੀ ਹੋ ਗਈ ਹੋਵੇ, ਤੇ ਉਹਨਾਂ ਨੂੰ ਇੱਕ ਇੰਚ ਅੱਗੇ ਨਹੀਂ ਵਧਣ ਦਿੰਦੇ ਗੁਰੂ ਗੋਬਿੰਦ ਸਿੰਘ ਜੀ ਦੇ ਕਾਫਲੇ ਵੱਲ। ਤੇ ਇੱਧਰ ਗੁਰੂ ਗੋਬਿੰਦ ਸਿੰਘ ਜੀ ਦਾ ਕਾਫਲਾ ਹੌਲੀ ਹੌਲੀ ਪਹੁੰਚ ਜਾਂਦਾ ਹੈ ਇੱਕ ਟਿੱਬੀ ਦੇ ਕੋਲ, ਤੇ ਉੱਧਰ ਬਾਬਾ ਅਜੀਤ ਸਿੰਘ ਜੀ ਤੁਰਕਾਂ ਅਤੇ ਪਹਾੜੀਆਂ ਦੀਆਂ ਗੱਡੀਆਂ ਭਰ ਭਰ ਕੇ ਭੇਜ ਰਹੇ ਸਨ ਨਰਕਾਂ ਵੱਲ ਨੂੰ। ਫੇਰ ਬਾਬਾ ਉਦੇ ਸਿੰਘ ਜੀ, ਜੋ ਬਾਬਾ ਮਨੀ ਸਿੰਘ ਜੀ ਦੇ ਸਪੁੱਤਰ ਸਨ, ਜਾਂਦੇ ਹਨ ਤੁਰਕਾਂ ਅਤੇ ਪਹਾੜੀਆਂ ਨਾਲ ਲੋਹਾ ਲੈਣ ਲਈ, ਤੇ ਇੱਥੇ ਉਹ ਤੁਰਕਾਂ ਅਤੇ ਪਹਾੜੀਆਂ ਨਾਲ ਲੋਹਾ ਲੈਂਦੇ ਹਨ ਤੇ ਬਾਬਾ ਅਜੀਤ ਸਿੰਘ ਜੀ ਨੂੰ ਭੇਜ ਦਿੰਦੇ ਹਨ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ। ਅੱਗੇ ਸਰਸਾ ਨਦੀ ਤੇ ਚਮਕੌਰ ਸਾਹਿਬ ਜੀ ਦੇ ਉੱਤੇ ਆਪਾਂ ਪਹਿਲਾਂ ਹੀ ਵੀਡੀਓ ਬਣਾ ਚੁੱਕੇ ਹਾਂ, ਉਹ ਤੁਸੀਂ ਆਪਣੇ ਚੈਨਲ ਉੱਤੇ ਜਾ ਕੇ ਦੇਖ ਦੇਖ ਸਕਦੇ ਹੋ। ਫੇਰ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਅਨੰਦਪੁਰ ਛੱਡ ਦਿੱਤਾ ਤਾਂ ਤੁਰਕਾਂ ਤੇ ਪਹਾੜੀਆਂ ਨੇ ਉਸ ਦਾ ਕੀ ਕੀਤਾ? ਬਹੁਤ ਸਾਰੀਆਂ ਫੌਜਾਂ ਪਹਿਲਾਂ ਹੀ ਅਨੰਦਪੁਰ ਦੇ ਵੱਲ ਵੱਧ ਚੁੱਕੀਆਂ ਸਨ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਇੱਥੇ ਬਹੁਤ ਸਾਰੀਆਂ ਕੀਮਤੀ ਵਸਤੂਆਂ, ਸੋਨੇ ਚਾਂਦੀ ਦਾ ਖਜ਼ਾਨਾ ਮਿਲੇਗਾ। ਪਰ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾਂ ਹੀ ਉੱਥੇ ਕੀਮਤੀ ਚੀਜ਼ਾਂ ਨੂੰ ਬਹੁਤਿਆਂ ਨੂੰ ਸਾੜ ਦਿੱਤਾ ਸੀ ਜਾਂ ਉਸ ਨੂੰ ਸਤਲੁਜ ਵਿੱਚ ਰੋੜ੍ਹ ਦਿੱਤਾ ਸੀ, ਤੇ ਕਈ ਹੋਰ ਵਸਤੂਆਂ ਨੂੰ ਉਹਨਾਂ ਨੇ ਜ਼ਮੀਨ ਵਿੱਚ ਦੱਬ ਦਿੱਤਾ ਸੀ। ਪਰ ਫੇਰ ਵੀ ਅਨੰਦਪੁਰ ਸਾਹਿਬ ਵਿੱਚ ਹਾਲੇ ਬਹੁਤ ਸਾਰੀਆਂ ਕੀਮਤੀ ਚੀਜ਼ਾਂ, ਵਸਤੂਆਂ ਸਨ ਉੱਥੇ। ਇੱਥੇ ਇਤਿਹਾਸਕਾਰ ਦੱਸਦੇ ਹਨ ਕਿ ਤੁਰਕਾਂ ਤੇ ਪਹਾੜੀ ਰਾਜਿਆਂ ਨੇ ਅਨੰਦਪੁਰ ਸਾਹਿਬ ਨੂੰ ਬਿਲਕੁਲ ਢੇ ਢਾਹ ਢੇਰੀ ਕਰ ਦਿੱਤਾ ਸੀ, ਉਹਨਾਂ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਸੀ ਜੋ ਉੱਥੇ ਬਾਗ ਬਗੀਚੇ ਸਨ, ਤੇ ਜੋ ਕਿਲ੍ਹਾ ਸੀ ਉਸ ਦੇ ਦਰਵਾਜ਼ੇ ਖਿੜਕੀਆਂ ਲਾਹ ਕੇ ਲੈ ਗਏ ਸਨ। ਜੋ ਛੱਤਾਂ ਸਨ ਉਹਨਾਂ ਵਿੱਚ ਜੋ ਸ਼ਤੀਰ ਸਨ ਉਹਨਾਂ ਨੂੰ ਵੀ ਉਹ ਉੱਥੋਂ ਲਾਹ ਕੇ ਲੈ ਗਏ ਸਨ। ਜਿਸ ਅਨੰਦਪੁਰ ਵਿੱਚ ਕਦੇ ਖੁਸ਼ੀਆਂ ਰੌਣਕਾਂ ਲੱਗੇ ਰਹਿੰਦੇ ਸਨ, ਅੱਜ ਉਸ ਨੂੰ ਮੁਗਲਾਂ ਅਤੇ ਤੁਰਕਾਂ ਨੇ ਖੰਡਰ ਬਣਾ ਕੇ ਰੱਖ ਦਿੱਤਾ ਸੀ। ਇਹ ਉਹ ਅਨੰਦਪੁਰ ਸੀ ਬਾਜਾਂ ਵਾਲੇ ਸ਼ਹਿਨਸ਼ਾਹ ਦਾ, ਜਿੱਥੇ ਖੁਸ਼ੀਆਂ, ਮੇਲੇ, ਰੌਣਕਾਂ ਲੱਗੀਆਂ ਰਹਿੰਦੀਆਂ ਸਨ, ਜਿੱਥੇ ਖਾਲਸਾ ਹਰ ਗਲੀ ਦੇ ਮੋੜ ਉੱਤੇ ਲੰਗਰ ਲਾ ਕੇ ਰੱਖਦਾ ਸੀ। ਇਹ ਉਹ ਅਨੰਦਪੁਰ ਸੀ ਉਸ ਸ਼ਹਿਨਸ਼ਾਹ ਬਾਜਾਂ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਦਾ, ਜਿਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਹੁੰਦਿਆਂ ਕਦੇ ਔਰੰਗਜ਼ੇਬ ਨੇ, ਤੁਰਕਾਂ, ਪਹਾੜੀ ਰਾਜਿਆਂ ਨੇ ਅੱਖ ਚੱਕ ਕੇ ਨਹੀਂ ਸੀ ਦੇਖਿਆ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਇੱਥੋਂ ਚਲੇ ਗਏ ਤਾਂ ਉਹਨਾਂ ਨੇ ਇਸ ਨੂੰ ਮਿੱਟੀ ਦਾ ਢੇਰ ਬਣਾ ਕੇ ਰੱਖ ਦਿੱਤਾ ਸੀ, ਤੇ ਉਹ ਅਨੰਦਪੁਰ ਅੱਜ ਲੁੱਟਿਆ ਪੁੱਟਿਆ ਗਿਆ ਸੀ। ਇੱਥੇ ਇਤਿਹਾਸਕਾਰ ਦੱਸਦੇ ਹਨ ਕਿ ਇੰਨਾ ਕੁਝ ਕਰਨ ਤੋਂ ਬਾਅਦ ਵੀ ਪਹਾੜੀ ਰਾਜਿਆਂ ਨੇ ਉੱਥੇ ਇੱਕ ਫੌਜ ਦੀ ਟੁਕੜੀ ਬਹਾ ਦਿੱਤੀ ਸੀ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।